ਅੱਜ ਇਸ ਗੁਰਪੁਰਬ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਮਾਗਮ ਪਿੰਡ ਭੁਕਰੇ ਦੀ ਸਾਰੀ ਸੰਗਤ ਹਰ ਸਾਲ ਦੇ ਸਾਲ ਅਸੀਂ ਸਾਰੇ ਰਲ ਮਿਲ ਕੇ ਮਨਾਉਂਦੇ ਹਾਂ ਤੇ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਉਹ ਸਾਰੀਆਂ ਸੰਗਤਾਂ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਉਂਦੀਆਂ ਹਨ ਤੇ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਦੇ ਵਿੱਚ ਇਹ ਜੋ ਨਗਰ ਕੀਰਤਨ ਨਿਕਲਿਆ ਹੈ, ਪਿੰਡ ਭੁਕਰੇ ਤੋਂ ਲੈ ਕੇ ਗੁਰਦਾਸਪੁਰ ਵੱਲ ਨੂੰ ਹੁੰਦਾ ਹੋਇਆ ਪਿੰਡ ਭੁਕਰੇ ਵੱਲ ਜਾਏਗਾ। ਤੇ ਸਾਰੀਆਂ ਸੰਗਤਾਂ ਦਾ ਕੋਟਾਨ ਕੋਟਾਨ ਧੰਨਵਾਦ, ਸਤਿਗੁਰੂ ਜੀ ਦਾ ਕੋਟਾਨ ਕੋਟਾਨ ਧੰਨਵਾਦ, ਜਿਨ੍ਹਾਂ ਨੇ ਇਹ ਜੋ ਪ੍ਰੋਗਰਾਮ ਵਾਸਤੇ ਸਾਨੂੰ ਬੜੀ ਰਹਿਮਤ ਕਿਰਪਾ ਕਰਵਾਈ ਹੈ ਤੇ ਸਾਰੀਆਂ ਸੰਗਤਾਂ ਦਾ ਬੜਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਨਗਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਨ ਮਹਾਰਾਜ ਦਾ ਪ੍ਰਕਾਸ਼ ਪੁਰਬ ਜਿਹੜਾ ਮਨਾ ਰਹੇ ਹਾਂ ਅਸੀਂ ਹਰ ਸਾਲ ਤੋਂ ਲੈ ਕੇ, ਵੀਹਵਾਂ ਸੰਮੇਲਨ ਸਾਡਾ ਚੱਲਣ ਡਿਆ ਨਗਰ ਦੀ ਕਿਰਪਾ ਨਾਲ। ਉਹਦੀ ਸੰਗਤ ਦੇ ਵਿੱਚ ਬੜਾ ਸੰਯੋਗ ਹੈ ਨਗਰ ਦਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬਹੁਤ ਵਧੀਆ ਚੱਲਦਾ। ਇਸੇ ਤਰ੍ਹਾਂ ਹੀ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਜਿਹੜਾ ਮਨਾਉਂਦੇ ਆ, ਇਸ ਤਰ੍ਹਾਂ ਹੀ ਬੰਦੇ ਅਸੀਂ ਮਨਾਉਂਦੇ ਰਹੀਏ। ਆਪ ਦਾ ਸੰਗਤ ਦਾ ਸੰਯੋਗ ਬਹੁਤ ਹੈ, ਇਸ ਕਰਕੇ ਸਾਰਿਆਂ ਦੀ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਬਾਬਾ ਜੀ, ਅੱਜ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ, ਇਹਦੇ ਬਾਰੇ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਭੁਕਰੇ ਤੋਂ ਸ਼ੁਰੂ ਹੋਇਆ ਸੀ, ਆਲੇ ਚੱਕ ਅੱਗੇ ਬਾਈਪਾਸ ਤੋਂ ਹੁੰਦਾ ਹੋਇਆ ਸਰਦੋ ਸਨੀਆ ਰੋਡ ਸ਼ਹਿਰ ਚੋਂ ਹੁੰਦਾ ਹੋਇਆ ਵਾਪਸ ਆ ਰਿਹਾ ਜੀ। ਇਹ ਹੱਲਾ ਚਾਹੀਆ, ਬਰਨਾਲਾ, ਸਾਧੂ ਚੱਕ, ਫਿਰ ਵਾਪਸ ਪਿੰਡ ਭੁਕਰੇ ਤੋਂ ਸਮਾਪਤ ਹੋਏਗਾ ਜੀ।
ਤੇ ਬਾਬਾ ਜੀ, ਸੰਗਤਾਂ ਬਹੁਤ ਸਾਰੀਆਂ ਨੇ ਤੇ ਕਿਸ ਤਰ੍ਹਾਂ ਦਾ ਮਤਲਬ ਹੈ?
ਸੰਗਤਾਂ ਦਾ ਉਤਸ਼ਾਹ ਬਹੁਤ ਹੈ ਗੁਰੂ ਘਰ ਨਾਲ, ਸਭ ਆਪਣੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਆਪਣੀ ਸੇਵਾ ਕਰ ਰਹੇ ਨੇ।
ਤੇ ਬਾਬਾ ਜੀ, ਹੋਰ ਕਿਹੜੇ ਕਿਹੜੇ ਪ੍ਰੋਗਰਾਮ ਰੱਖੇ ਗਏ ਅੱਜ?
ਅੱਜ ਦੇ ਇਹੋ ਪ੍ਰੋਗਰਾਮ ਨਗਰ ਕੀਰਤਨ ਦਾ ਜੀ, ਅਖੰਡ ਪਾਠ ਵੀ ਸ਼ੁਰੂ ਹੋਣਾ ਅੱਜ ਤੇ ਪੰਜ ਤਰੀਕ ਨੂੰ ਸਾਡਾ ਜੋ ਅਖੰਡ ਪਾਠ ਸਾਹਿਬ ਦਾ ਭੋਗ ਪਏਗਾ।
ਅਹ ਸਮੂਹ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਬਾਬਾ?
ਸਮੂਹ ਸੰਗਤ ਨੂੰ ਇਹੋ ਸੰਦੇਸ਼ ਹੈ ਵੀ ਸਿੱਖ ਸਿੱਖੀ ਆਪਣੀ ਕੌਮ ਨਾਲ ਰਲੋ ਮਿਲੋ, ਵੱਧ ਚੜ੍ਹ ਕੇ ਅੰਮ੍ਰਿਤ ਛਕੋ, ਗੁਰੂ ਘਰ- ਗੁਰੂ ਵਾਲੇ ਬਣੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।